ਕਿ ਚਲ ਜਾਂਦੇ ਰਹਾ ਉਹਦੀ ਵੀ ਲਿਸਟ ਬਣਾ ਲਓ ਜਿਹੜੇ ਲੋਕ ਰਹਿ ਜਾਂਦੇ ਉਹ ਤੁਸੀਂ ਮਤਲਬ ਇਹ ਦਾ ਹੋਵੇ ਵੀ ਤੀਹ ਉਹਦੀ ਲਿਸਟ ਬਣਾਓ ਠਿੰਗ ਜਿੰਨੇ ਵੀ ਹੈਗੇ ਜਿਹਨਾਂ ਨੂੰ ਨਹੀਂ ਮਿਲਣ ਡਿਆ ਮਤਲਬ ਜਿਨ੍ਹਾਂ ਨੂੰ ਤੁਸੀਂ ਜਾਂਦੇ ਘਰ ਭਟਾਈਏ ਉਹ ਆਹ ਤਿੰਨੇ ਘਰਾਂ ਦੇ ਪਿੱਛੇ ਤੁਹਾਨੂੰ ਮਾਰਦੇ ਉਹਦੇ ਵੀ ਐਤੀ ਆਉਨੇ ਲੈ ਲਓ ਕਿਉਂਕਿ ਤੁਹਾਡੇ ਬੰਦੇ ਆ ਸਾਰੇ ਜਿਹੜੇ ਹੈਗੇ ਉਹਦੀ ਲਿਸਟ ਬਣਾ ਲਓ ਮੇਕੋ ਜੀ ਉਹਦਾ ਉਹਦਾ ਰੀਜ਼ਨ ਇਹ ਆ ਵੀ ਮੰਨ ਲਓ ਅਸੀਂ ਉਦੋਂ ਹੀ ਕਹੀ ਜਾਂਦੇ ਆ ਉਹ ਫਿਰ ਉਹ 3 ਸਾਰੇ ਜਿਹੜਾ ਬੰਨ ਲੜਕਦੇ ਕਿ ਜਿਹੜੀ ਇਸ ਸਬੰਧੀ ਜਿਹੜਾ ਵੱਡਿਆ ਜਨਾਵਾ ਉਸ ਵਤ ਦੇ ਵਿੱਚ ਕਿਹੜੇ ਤਰੀਕੇ ਨਾਲ ਰਾਸ਼ਟਰ ਵੱਡਾ ਜਾਗ ਗੜਿਆ ਹੋਣ ਦੇਖੋ ਆਪਾਂ ਪਿੰਡਾਂ ਚ ਕੰਮ ਕਰ ਰਹੇ ਨੇ ਹੈਨਾ ਸ਼ਹਿਰ ਦੀ ਵੀ ਗੱਲ ਆਉਂਦੀ ਹੈ ਵਿੱਚ ਕਈ ਵਾਰੀ ਜਿਹੜਾ ਸ਼ਹਿਰ ਹੈ ਉਹਨੂੰ ਆਪਾਂ ਨੈਗੇਟ ਕਰ ਦਿੰਦੇ ਹਾਂ ਕਿਉਂਕਿ ਪਿੰਡਾਂ ਚ ਵੀ ਦਿੱਕਤ ਕਾਫੀ ਆਈ ਸੀ ਹੈਨਾ ਕਿਉਂਕਿ ਬਟ ਸ਼ਹਿਰ ਚ ਵੀ ਪਾਣੀ ਭਰਿਆ ਸੀਗਾ ਦਿੱਕਤ ਆਈ ਸੀਗੀ ਲੋਕਾਂ ਨੂੰ ਹਜੇ ਵੀ ਦਿੱਕਤ ਚੱਲ ਰਹੀ ਹੈ ਤੇ ਉਹਨਾਂ ਵਾਸਤੇ ਆਪਾਂ ਇੱਕ ਸਿਸਟਮ ਡਿਵਾਈਸ ਕੀਤਾ ਹੈ ਕਿ ਕਿਵੇਂ ਆਪਾਂ ਆਰਡਰਲੀ ਜਿਹੜਾ ਹੈਗਾ ਰਾਸ਼ਨ ਵੰਡ ਸਕਦੇ ਕਿਉਂਕਿ ਰਾਸ਼ਨ ਜਿਹੜਾ ਹੈਗਾ ਉਹ ਜਾ ਰਹੇ ਆ ਸ਼ਹਿਰਾ ਚ ਕਈ ਵਾਰੀ ਖਬਰ ਆਉਂਦੀ ਹੈ ਕਿ ਜੀ ਇੱਥੇ ਨਹੀਂ ਪਹੁੰਚੇ ਇੱਥੇ ਨਹੀਂ ਪਹੁੰਚੇ ਤੇ ਆਪਾਂ ਸੋਚਿਆ ਇਸ ਵਾਰੀ ਆਪਾਂ ਪੱਕਾ ਕੰਮ ਕਰਨ ਠੀਕ ਹੈ ਜਿਹੜੇ ਹਮਾਰੇ ਕਾਉਂਸਲਰ ਹੈਗੇ ਆ ਉਹ ਸਾਡੇ ਇੱਕ ਮੁਲਾਜ਼ਮ ਨਾਲ ਜਾਣਗੇ ਕਰ ਕਰ ਵੈਰੀਫਿਕੇਸ਼ਨ ਕਰਨਗੇ ਕਿ ਭਈ ਕਿਨੂੰ ਸਮਾਨ ਮਿਲੇ ਕਿਨੂੰ ਨਹੀਂ ਮਿਲੇਆ ਉਹ ਅਸੈਸਮੈਂਟ ਪ੍ਰੋਪਰ ਹੋਊਗੀ ਉਸ ਅਸੈਸਮੈਂਟ ਦੇ ਨਾਮ ਸਾਨੂੰ ਜਿਹੜਾ ਵੀ ਬੰਦਾ ਹੈ ਉਹਦਾ ਨਾਮ ਤੇ ਫੋਨ ਨੰਬਰ ਸਾਨੂੰ ਲਿਸਟ ਮਿਲ ਜਾਏਗੀ ਮੰਨ ਲਓ ਕਿ ਇੱਕ ਵਾਰਡ 'ਚ 20 ਤਰਪਾਲਾਂ ਦੀ ਲੋੜ ਹੈਗੀ ਹੈ ਤੇ 20 ਘਰ ਹੈ ਇਹਨਾਂ ਨੂੰ ਲੋੜ ਹੈਗੀ ਹੈ ਫਿਰ ਆਪਾਂ ਵਾਰਡ ਨੰਬਰ 1 2 ਵਾਰਡ ਇੱਕ ਦਿਨ 'ਚ ਆਪਾਂ ਨਿਪਟਾਵਾਂਗੇ ਉਹਨਾਂ ਦੀ ਡਿਮਾਂਡ ਜਿਹੜੀ ਹੈ ਉਹ ਫੁੱਲਫਿਲ ਕਰਾਂਗੇ ਉਹਨਾਂ ਨੂੰ ਫਿਰ ਆਪਾਂ ਉਹ ਸਮਾਨ ਅੱਗੇ ਦੇਵਾਂਗੇ ਫਿਰ ਉਹ ਜਾ ਕੇ ਉੱਥੇ ਉਸ ਕਰਨ ਨੂੰ ਦੇ ਕੇ ਉਹਦੀ ਫੋਟੋ ਖਰਾ ਕੇ ਟਿਕ ਮਾਰਕ ਕਰ ਦੇਵਾਂਗੇ ਕਿ ਜੀ ਇੱਥੇ ਕੰਮ ਮਿਲ ਗਿਆ ਤੇ ਆਪਾਂ ਇਸ ਹਿਸਾਬ ਨਾਲ ਸਿਸਟਮੈਟਿਕਲੀ ਚੱਲेंगे ਕਿਉਂਕਿ ਆਪਣੇ ਵਾਰਡ ਹੈਗੇ ਆ ਆਪਣੇ 13 ਵਾਰਡ ਹੈਗੇ ਤੇ ਉਹਨਾਂ ਵਿੱਚ ਸਭ ਤੋਂ ਡਿਮਾਂਡ ਹੈਗੀ ਤੇ ਸਭ ਨੂੰ ਆਪਾਂ 5-5 ਦੇਈਏ ਉਤੋਂ ਵਧੀਆ ਕਿ ਆਪਾਂ ਪਹਿਲੇ ਇੱਕ ਵਾਰਡ ਦਾ ਕੰਮ ਮੁਟਾਈਏ ਫਿਰ ਆਪਾਂ ਸੀਕੁਐਂਸ ਵਾਈਜ਼ ਅੱਗੇ ਵਧੀਏ ਤਾਂ ਇਹ ਆਪਣਾ ਸਿਸਟਮ ਹੈ ਇਸ ਵਾਰ ਕਿ ਸਮਾਨ ਦੀ ਜਿਹੜੀ ਕਿਟ ਉਹਦੇ ਵਿੱਚ ਕੀ-ਕੀ ਹੋਏਗਾ ਆਪਣੇ ਸਮਾਨ ਦੀ ਕਿਟ ਤਾਂ ਡਿਮਾਂਡ ਦੇ ਉੱਤੇ ਹੈਗਾ ਕਿਉਂਕਿ ਕੋਈ ਵਾਰਡ ਕਹਿੰਦਾ ਸਾਨੂੰ ਰਾਸ਼ਨ ਪੂਰਾ ਮਿਲ ਗਿਆ ਸਾਨੂੰ ਤਰਪਾਲਾਂ ਦੀ ਲੋੜ ਹੈ ਕੋਈ ਕਹਿੰਦਾ ਕੁਝ ਕਰਾ ਨੂੰ ਰਾਸ਼ਨ ਨਹੀਂ ਮਿਲਿਆ ਕੋਈ ਕਹਿੰਦਾ ਜੀ ਸਾਨੂੰ ਮੋਸਕਿਟੋ ਨੈਟ ਚਾਹੀਏ ਕੁੱਚਾ ਚਾਹੀਏ ਤਾਂ ਜੋ ਵੀ ਡਿਮਾਂਡ ਹੋਊਗੀ ਉਸ ਨੂੰ ਉਸ ਹਿਸਾਬ ਨਾਲ ਸਮਾਨ ਮਿਲੂਗਾ ਸਾਂਝੇ ਤੌਰ ਤੇ ਜਿਹੜੇ ਮੈਡੀਕਲ ਕੈਂਪ ਲਗਾਏ ਜਾਂਦੇ ਨੇ ਜਾਂ ਜਿਹੜੀ ਮਸ਼ਹਰਾਂ ਦੀ ਉਹ ਦਵਾਈ ਜਾਂ ਕੋ ਕੋ ਕਰਦੇ ਆ ਉਹਦੇ ਬਾਰੇ ਵੀ ਕੁਝ ਹੁਣ ਆਪਾਂ ਸੋਚੇ ਵੈਸੇ ਤਾਂ ਆਪਣੇ ਜਿਹੜੇ ਮਿਊਨਿਸਪੈਲਿਟੀ ਸ਼ਹਿਰ ਹੈ ਉਹਦੇ ਵਿੱਚ ਹਸਪੀਟਲਸ ਵੀ ਹੈਗੇ ਆ ਮਹੌਲਾ ਕਲੀਨਿਕ ਵੀ ਹੈਗੇ ਆ ਬਟ ਆਪਾਂ ਫਿਰ ਵੀ ਸੋਚੇ ਕਿ ਪੱਕਾ ਕਰਨ ਕਰਨ ਦੇ ਤੌਰ ਤੇ ਆਪਾਂ ਇੱਕ ਇੱਕ ਵਾਰਡ ਚ ਇੱਕ ਇੱਕ ਦਿਨ ਮੈਡੀਕਲ ਕੈਂਪ ਲਾਵਾਂਗੇ ਮੰਨ ਲਓ ਅੱਜ ਇੱਕ ਚ ਲਾਤਾ ਕੱਲ 2 ਚ ਲਾਤਾ ਫਿਰ 3 ਚ ਫਿਰ 4 ਚ ਉਹਦਾ ਇਹ ਵੀ ਮਤਲਬ ਨਹੀਂ ਹੈ ਕਿ ਬਈ ਇੱਕ ਨੰਬਰ ਵਾਲਾ 2 ਨੰਬਰ ਵਾਲੇ 'ਚ ਇਲਾਜ ਨਹੀਂ ਕਰਾ ਸਕਦਾ ਜੇ ਕੋਈ ਦਿੱਕਤ ਹੈ ਤਾਂ ਉੱਥੇ ਵੀ ਜਾ ਸਕਦੇ ਤਾਂ ਆਪਾਂ ਇੱਕ ਇੱਕ ਵਾਰਡ 'ਚ ਇੱਕ ਇੱਕ ਕੈਂਪ ਲਗਾ ਲਵਾਂਗੇ ਜਿਸ ਤੇ ਜਿਸ ਦੇ ਨਾਲ ਸਭ ਦਾ ਇਲਾਜ ਹੋ ਸਕੇ ਸਰ ਜਿਹੜੇ ਖਾਦਨਾ ਮਕਾਨ ਜਿਹੜੇ ਡੈਫੈਕਟਡ ਆ ਉਹਨਾਂ ਬਾਰੇ ਉਹਨਾਂ ਦਾ ਇਹ ਹੈਗਾ ਕਿ ਉਹਨਾਂ ਦੀ ਚਾਹੀਦੀ ਆ ਆਪਾਂ ਨੂੰ ਸਭ ਤੋਂ ਪਹਿਲਾਂ ਪ੍ਰੋਪਰ ਅਸੈਸਮੈਂਟ ਕਿ ਜਦੋਂ ਆਪਣੀ ਅਸੈਸਮੈਂਟ ਹੋ ਜਾਏਗੀ ਕਿ ਭਈ ਪ੍ਰੋਪਰਲੀ ਇੰਨੇ ਕਰ ਡਿੱਗੇ ਸੀਗੇ ਇੰਨੇ ਕਰਦਾ ਇੰਨਾ ਨੁਕਸਾਨ ਹੈਗਾ ਉਹ ਲਿਸਟ ਫਿਰ ਆਪਾਂ ਫਾਰਵਰਡ ਕਰ ਦੇਣਗੇ ਆਪਣੇ ਸਟੇਟ ਨੂੰ ਵੀ ਤੇ ਸੈਂਟਰ ਨੂੰ ਵੀ ਫਿਰ ਉਸ ਹਿਸਾਬ ਨਾਲ ਸਾਨੂੰ ਰੀਲੀਫ ਮਿਲ ਜੂਗਾ ਸਰ ਪਸ਼ੂ ਜਿਹੜੇ ਮਰ ਗਏ ਨੇ ਹੜ ਦੌਰਾਨ ਉਹਨਾਂ ਬਾਰੇ ਉਹ ਵੀ ਬਹੁਤ ਹੀ ਮਾੜੀ ਇੱਕ ਗੱਲ ਹੋਈ ਸੀ ਸਾਡੇ ਪਸ਼ੂਆਂ ਵਾਸਤੇ ਵੀ ਇਹ ਜਿਹੜਾ ਹੜ੍ਹ ਸੀ ਉਹਨੇ ਕਾਫੀ ਤਬahi ਮਚਾਈ ਸੀ ਤੇ ਉਹਦੇ ਵਿੱਚ ਵੀ ਆਪਾਂ ਇਹ ਹੀ ਕਰਨਗੇ ਕਿ ਜਿੰਨਾਂ ਦੇ ਵੀ ਹੈਗੇ ਆ ਉਹਨਾਂ ਨੂੰ ਵੈਰੀਫਾਈ ਕਰਾ ਕੇ ਆਪਾਂ ਜੇ ਤਾਂ ਜਿੰਨਾਂ ਦਾ ਇਲਾਜ ਹੈਗਾ ਉਹਨਾਂ ਦਾ ਇਲਾਜ ਹੋਊਗਾ ਜਿਹੜੇ ਵਿਚਾਰੇ ਨਹੀਂ ਜੀਵਿਤ ਰਹੇ ਉਹਨਾਂ ਨੂੰ ਆਪਾਂ ਵੈਰੀਫਾਈ ਕਰਕੇ ਉਹਨਾਂ ਦੀ ਵੀ ਲਿਸਟ ਆਪਾਂ ਉੱਪਰ ਪਹੁੰਚੇਗੀ ਤਾਂ ਕਿ ਕੰਪਨਸੇਸ਼ਨ ਮਿਲ ਸਕੇ